ਕੀਤਾ ਜਾ ਰਿਹਾ ਤੇ ਕੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ?
ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ, ਜਿਹਦੇ ਵਿੱਚ ਡੀਸੀਪੀ ਆਲਮ ਸਰ ਦੀਆਂ ਗਾਈਡਲਾਈਨਸ ਅਤੇ ਏਡੀਸੀਪੀ ਟ੍ਰੈਫਿਕ ਸਾਹਿਬ ਦੀਆਂ ਗਾਈਡਲਾਈਨ ਦੇ ਮੁਤਾਬਿਕ ਮੈਂ ਅਤੇ ਸਾਡੇ ਜ਼ੋਨ ਇੰਚਾਰਜ ਮੰਗਲ ਸਿੰਘ ਜੀ, ਅਸੀਂ ਉਹਨਾਂ ਦੇ ਨਾਲ ਰਲ ਕੇ ਖੁਦ ਅਸੀਂ ਆਪ ਫੀਲਡ ਦੇ ਵਿੱਚ ਉਤਰ ਕੇ ਇਹ ਟ੍ਰੈਫਿਕ ਦੀਆਂ ਜਿਹੜੀਆਂ ਵਾਇਲੈਂਸ ਹੈਗੀਆਂ, ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕਰ ਰਹੇ ਹਾਂ। ਚਲਾਨਸ ਪਲੱਸ ਟ੍ਰੈਫਿਕ ਵਾਇਲੈਂਸ ਕਰਨ ਵਾਲਿਆਂ ਦੇ ਖਿਲਾਫ ਜੋ ਵੀ ਐਜ਼ ਪਰ ਲਾ ਅਸੀਂ ਕਾਰਵਾਈ ਕਰ ਸਕਦੇ ਹਾਂ, ਉਹ ਕਰ ਰਹੇ ਹਾਂ।
ਸਰ, ਈ ਚਲਾਨ ਕਦੋਂ ਦਾ ਸਟਾਰਟ ਹੋ ਰਿਹਾ? ਦੱਸਿਆ ਜਾ ਰਿਹਾ ਕਿ ਛੱਬੀ ਤਰੀਕ ਤੋਂ ਬਹੁਤ ਜਲਦ ਹੋ ਜਾਏਗਾ।
ਈ ਈ ਚਲਾਨਸ ਦੀਆਂ ਜਿਹੜੀਆਂ ਕੈਮਰੇਜ਼ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ, ਉਹਨਾਂ ਦਾ ਇੱਕ ਡੈਮੋ ਆਪਰੇਸ਼ਨ ਚੱਲ ਰਿਹਾ, ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ।
ਸਰ, ਹਜੇ ਵੀ ਤੁਸੀਂ ਇੱਥੇ ਪਾਸੇ ਆਏ ਜੇ, ਨੋ ਪਾਰਕਿੰਗ 'ਚ ਕਾਫੀ ਵਾਹਨ ਖੜੇ ਨੇ।
ਬਿਲਕੁਲ ਜੀ, ਸਾਡੀਆਂ ਚਲਾਨ ਬੁੱਕਸ ਦੇ ਵਿੱਚ ਅਸੀਂ ਪ੍ਰੋਪਰ ਚਲਾਨ ਕੱਟ ਰਹੇ ਨੇ। ਰੋਂਗ ਪਾਰਕਿੰਗ ਦੇ ਹੈਗੇ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਵਾਇਲੇਸ਼ਨ ਹੈਗੀ, ਉਹਦੇ ਅਸੀਂ ਚਲਾਨ ਕੱਟ ਰਹੇ ਹਾਂ।
ਸੀਸੀਟੀਵੀ ਕੈਮਰੇ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਜਿਹੜੇ
ਬਿਲਕੁਲ ਜੀ, ਬਿਲਕੁਲ। ਉਹ ਸਾਡੇ ਆਪਰੇਟਰ ਕਾਰਪੋਰੇਸ਼ਨ ਆਫਿਸ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੇ ਉੱਪਰ ਵੀ ਅਸੀਂ ਗਾਈਡਲਾਈਨ ਦੇ ਜੋ ਸਾਨੂੰ ਇੰਸਟਰਕਸ਼ਨਸ ਹੋਈਆਂ ਹੈ, ਉਹਦੇ ਉੱਪਰ ਪ੍ਰੋਪਰ ਕਾਰਵਾਈ।
ਚਲਾਨ ਦੇ ਮੌਕੇ ਕਈ ਲੋਕ ਬਹਿਸ ਤੇ ਨਜ਼ਰ ਆਉਂਦੇ ਨੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ?
ਦੇਖੋ ਜੀ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਲਾਅ ਸਾਰਿਆਂ ਵਾਸਤੇ ਬਰਾਬਰ ਆ, ਚਾਹੇ ਉਹ ਸਾਡੀ ਫੈਮਿਲੀ ਦਾ ਮੈਂਬਰ ਜਾਂ ਚਾਹੇ ਉਹ ਕਿਸੇ ਨੂੰ ਵੀ ਬਿਲੋਂਗ ਕਰਦਾ। ਲਾਅ ਹਰ ਇੱਕ ਲਈ ਅਹ, ਬਰਾਬਰ ਆ। ਉਹਦੇ ਜੋ ਐਜ਼ ਪਰ ਲਾ ਟ੍ਰੈਫਿਕ ਚਲਾਨਸ ਹੈਗੇ ਨੇ, ਉਹ ਹੋਣਗੇ।